ਇੱਥੇ ਦਾੜ੍ਹੀਆਂ ਰੱਖ ਰੱਖ ਕੇ ਗੋਲਕਾਂ ਲੁੱਟ ਲੁੱਟ ਕੇ ਖਾਈ ਜਾਂਦੇ, ਉਹਨਾਂ ਨੂੰ ਧਰਮੀ ਸਮਝਦੇ ਹੋ ਤੁਸੀਂ? ਉਹ ਧਰਮੀ ਹੈ? ਬਾਈ Deep Sidhu ਜਿਹਦੇ ਕਰਕੇ 1 ਸਾਲ 13 ਦਿਨ ਮੋਰਚਾ ਲੱਗਾ ਰਿਹਾ, 1 ਸਾਲ 13 ਦਿਨ। ਇਹ ਸੱਚਾਈ ਆ ਨਾ? ਹੁਣ ਸੁਣਿਓ ਧਿਆਨ ਦੇ ਨਾਲ। ਲੋਕਾਂ ਨੇ ਉਦੋਂ ਉਹਨੂੰ ਵੀ ਗਦਾਰ ਗਦਾਰ ਕਿਹਾ ਸੀ, ਤਖਤੀਆਂ ਬਹੁਤ ਛੇਤੀ ਵੰਡਦੇ ਆ। ਉਹਨੂੰ ਵੀ ਗਦਾਰ ਗਦਾਰ ਕਿਹਾ, ਇਹ ਤੇ ਅਮਿਤ ਸ਼ਾਹ ਦਾ ਬੰਦਾ ਜੀ, ਇਹ ਤੇ ਮੋਦੀ ਦਾ ਬੰਦਾ ਜੀ, ਇਹ ਤੇ ਫਲਾਣੇ ਦਾ ਬੰਦਾ ਜੀ। ਓਏ ਅੱਜ ਦੱਸੋ Deep Sidhu ਕਿਹਦਾ ਬੰਦਾ ਅੱਜ? ਜਿਹੜੇ ਉਹਨੂੰ ਗਦਾਰ ਕਹਿੰਦੇ ਸੀ ਨਾ, ਮਰ ਜਾਣੇ ਇੰਟਰਨੈਟ ਦੇ ਉੱਤੇ ਸਰਚਾਂ ਮਾਰ ਮਾਰ ਕੇ ਲੱਭਦੇ ਫਿਰਦੇ ਵੀ ਉਹ ਕਹਿੰਦਾ ਕੀ ਹੁੰਦਾ ਸੀ। ਅੱਜ ਉਹ ਲੱਭਦੇ ਫਿਰਦੇ ਨੇ। ਤੁਸੀਂ ਸਿਆਣੇ ਸੱਜਣ ਬੈਠੇ ਹੋ, ਬਾਬਾ ਰਾਜਾ ਰਾਮ ਸਿੰਘ ਜੀ ਬੈਠੇ ਨੇ, ਉਹਨਾਂ ਵੱਲੋਂ ਸੀਸਾਈ ਇਹ ਧੰਨਵਾਦ ਕਰਦਾ। ਯਾਦ ਰੱਖਿਓ, ਮੇਰੀਆਂ ਦੋ ਮੁਲਾਕਾਤਾਂ ਹੋਈਆਂ Deep Sidhu ਦੇ ਨਾਲ, ਉਹਦੇ ਅੰਦਰ ਦੀ ਭਾਵਨਾ ਨੂੰ ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਉਹ ਸਿੰਘ ਸੱਜ ਜਾਂਦਾ, ਆਉਣ ਵਾਲੇ ਸਮੇਂ ਵਿੱਚ ਉਹ ਸਿੰਘ ਸੱਜ ਜਾਂਦਾ। ਉਹਦੇ ਜਜ਼ਬਾਤ ਤੇ ਉਹਦੀ ਭਾਵਨਾ ਕੀ ਸੀ? ਮੈਨੂੰ ਕਹਿੰਦਾ ਗਿਆਨੀ ਜੀ, ਅੱਜ ਹਰੀ ਸਿੰਘ ਨਲੂਆ ਵਰਗੇ ਕਿਉਂ ਨਹੀਂ ਪੈਦਾ ਹੁੰਦੇ, ਅੱਜ ਸੁੱਖੇ ਜਿੰਦੇ ਵਰਗੇ ਕਿਉਂ ਨਹੀਂ ਪੈਦਾ ਹੁੰਦੇ? ਹੁਣ ਮੈਂ ਕੀ ਜਾਣਾ ਵੀ ਇਹ ਆਪ ਉਦਾਂ ਦਾ ਬਣਨਾ ਚਾਹੁੰਦਾ। ਉਹੀ ਸੀ ਜਿਹੜਾ ਸਾਨੂੰ ਸ਼ੰਭੂ ਬਾਰਡਰ ਤੋਂ ਦਿੱਲੀ ਤੱਕ ਲੈ ਗਿਆ। ਨਹੀਂ ਤੇ ਜਿੱਦਾਂ ਦੇ ਆਪਾਂ ਜੱਟ ਸੀ ਸਿੱਧ ਪੱਧਰੇ, ਚਾਰ ਕੁ ਡਾਂਗਾਂ ਮਿਲਟਰੀ ਵਾਲੇ ਆਪਣੇ ਮਾਰਦੇ, ਦੋ ਆਪਾਂ ਮਾਰਦੇ, ਸਿਰ ਪੜਵਾ ਕੇ ਅੱਧ ਵਿਚਾਲਿਓਂ ਘਰ ਨੂੰ ਮੁੜ ਆਉਂਦੇ। ਇੱਕ ਉਹੀ ਸੀ ਜਿਹੜਾ ਅੰਗਰੇਜ਼ੀ ਵਿੱਚ ਗੱਲ ਕਰਦਾ ਸੀ ਅਫਸਰਾਂ ਦੇ ਨਾਲ, ਤੇ ਉਹਨੇ ਆਪਣਾ ਹੱਕ ਦੱਸਿਆ ਤੇ ਆਪਾਂ ਹੱਕ ਲੈਣ ਵਾਸਤੇ ਉੱਥੇ ਤੱਕ ਪਹੁੰਚੇ। ਤਾਂ ਸਾਡਿਆਂ ਨੇ ਲੱਤਾਂ ਖਿੱਚੀਆਂ, ਸਾਡਿਆਂ ਨੇ ਉਹਦੀਆਂ ਲੱਤਾਂ ਖਿੱਚੀਆਂ। ਪਰ ਉਹਨਾਂ ਨੂੰ ਹੁਣ ਦੱਸ ਦਈਏ ਆਪਾਂ ਬਈ ਕਦੇ ਕਿਸੇ ਹੋਰ ਲੀਡਰ ਦਾ ਭੋਗ ਮਾਤਾ ਗੁਜਰੀ ਜੀ ਦੀ ਗੋਦ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪੈਂਦਾ ਵੇਖਿਆ? ਇਹਦਾ ਮਤਲਬ ਉਹ ਪੰਥ ਨੂੰ ਪ੍ਰਵਾਨ ਹੋ ਗਿਆ। ਇੱਕੋ ਇੱਕ Deep Sidhu ਜਿਹਦੀ ਅੰਤਮ ਅਰਦਾਸ ਜਿੱਥੇ ਬਾਬੇ ਨਾਨਕ ਨੇ ਪਹਿਲੀ ਕਿਲਕਾਰੀ ਮਾਰੀ ਗੁਰਦੁਆਰਾ ਨਨਕਾਣਾ ਸਾਹਿਬ ਵਿਖੇ ਵੀ ਹੋਈ। ਇੱਕ ਵਾਰੀ ਕਹਿ ਦਿਓ ਸਤਨਾਮ ਸ਼੍ਰੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ,
ਉਹ ਹਰ ਗੱਲ ਇੱਕ ਕਹਿੰਦਾ ਹੁੰਦਾ ਸੀ, ਉਹ ਕਹਿੰਦਾ ਸ਼ਾਸਤਰ ਦੇ ਅਧੀਨ ਹੈ ਰਾਜ ਤੇ ਰਾਜ ਲੈਣੇ ਪੈਂਦੇ ਨੇ। ਤੇ ਉਹ ਜਿੱਥੇ ਗੱਲ ਤੁਹਾਡੀਆਂ ਫਸਲਾਂ ਦੀ ਕਰਦਾ ਸੀ ਨਾ, ਫਸਲਾਂ ਦੀ, ਕਿਉਂਕਿ 15 ਫਰਵਰੀ 2022 ਰਾਤ ਨੂੰ 9:30 ਵਜੇ ਮੋਬਾਈਲਾਂ ਦੇ ਉੱਤੇ ਇੱਕ ਨੋਟੀਫਿਕੇਸ਼ਨ ਆਇਆ ਕਿ ਬਾਈ Deep Sidhu ਦੀ ਸੜਕ ਹਾਦਸੇ ਵਿੱਚ ਮੌਤ। ਤੇ ਸੱਚ ਜਾਣਿਓ ਹੱਥ ਵਿੱਚ ਫੜੀਆਂ ਰੋਟੀ ਦੀਆਂ ਬੁਰਕੀਆਂ ਡਿੱਗ ਪਈਆਂ ਸੀ, ਕਿਉਂਕਿ ਪੰਜਾਬ ਦੀ ਗੱਲ ਕਰਨ ਵਾਲਾ ਕੋਈ ਅੱਗੇ ਆ ਰਿਹਾ ਸੀ, ਪੰਜਾਬ ਦੀ ਗੱਲ ਕਰਨ ਵਾਲਾ ਕੋਈ ਅੱਗੇ ਆ ਰਿਹਾ ਸੀ। ਤੇ ਜਦੋਂ ਥਰੀਕੇ ਪਿੰਡ ਉਹਦਾ ਸੰਸਕਾਰ ਹੋਇਆ ਨਾ, ਆਪ ਜੀ ਵੀ ਬਹੁਤੇ ਗਏ ਸੀ, ਭਾਈ ਬਖਸ਼ੀਸ਼ ਸਿੰਘ ਜੀ ਹੋਣੀ ਵੀ ਪਹੁੰਚੇ ਸਨ। ਉੱਥੇ ਨੌਜਵਾਨ ਉੱਲਰ ਉੱਲਰ ਕੇ ਚਿਖਾ 'ਚ ਪੈਂਦੇ ਸੀ। ਪਤਾ ਕੀ ਕਹਿੰਦਾ ਸੀ? ਕਹਿੰਦੇ ਬਾਈ ਇੱਕ ਵਾਰੀ ਉੱਠ ਪੈ, ਤੇਰੀ ਜਗ੍ਹਾ ਅਸੀਂ ਪੈਣ ਨੂੰ ਤਿਆਰ ਹਾਂ।
ਪਿਓ ਭਾਵੇਂ 100 ਕਿੱਲਾ ਪੈਲੀ ਦਾ ਛੱਡ ਜਵੇ, ਪਰ ਕਦੇ ਕਿਸੇ ਪੁੱਤ ਨੂੰ ਪਿਓ ਦੀ ਚਿਖਾ ਤੋਂ ਰਾਖ ਚੁੱਕ ਕੇ ਲਿਆਉਂਦਿਆਂ ਵੇਖਿਆ? ਮਾਫ ਕਰਨਾ, ਨਹੀਂ। ਮਾਂ ਗਿੱਲਿਆਂ ਵਿਛਾਉਣਿਆਂ ਤੇ ਪੈ ਪੈ ਕੇ ਪਾਲਦੀ ਹੈ, ਪਰ ਕਿਸੇ ਬੱਚੇ ਨੂੰ ਆਪਣੀ ਮਾਂ ਦੀ ਚਿਖਾ ਤੋਂ ਰਾਖ ਚੁੱਕ ਕੇ ਲਿਆਉਂਦਿਆਂ ਘਰ ਨੂੰ ਵੇਖਿਆ? ਪਰ ਦੀਪ ਸਿੱਧੂ ਐਡਾ ਚਹੇਤਾ ਹੋ ਗਿਆ ਕਿ ਨੌਜਵਾਨ ਉਹਦੀ ਚਿਖਾ ਤੋਂ ਰਾਖ ਵੀ ਚੁੱਕ ਕੇ ਘਰਾਂ ਨੂੰ ਲੈ ਗਏ ਸੀ। ਐਡਾ ਪਿਆਰਾ ਸੀ। ਪਤਾ ਕਿਉਂ? ਉਹ ਹਰ ਗੱਲ ਦੇ ਉੱਤੇ ਤੁਹਾਨੂੰ ਇੱਕ ਯਾਦ ਦਿਵਾਉਂਦਾ ਸੀ, ਕਿਉਂਕਿ ਉਹ ਉਹਨਾਂ ਕੋਲੇ ਰਹਿ ਗਿਆ ਸੀ, ਉਹਨੂੰ ਪਤਾ ਸੀ ਅੰਦਰ ਦੇ ਭੇਤ ਕਿ ਆਉਣ ਵਾਲੇ ਸਮੇਂ ਵਿੱਚ ਸਿੱਖਾਂ ਦੇ ਨਾਲ ਕੀ ਕੁਝ ਕਰਨ ਵਾਲੇ ਨੇ। ਉਹ ਐਵੇਂ ਨਹੀਂ ਸੀ ਕਹਿੰਦਾ ਹਰ ਗੱਲ ਦੇ ਵਿੱਚ, ਉਹ ਕਹਿੰਦਾ ਗੱਲ ਫਸਲਾਂ ਦੀ ਨਹੀਂ, ਆਹ ਗੱਲ ਸਾਡੀਆਂ ਨਸਲਾਂ ਦੀ ਵੀ ਹੈ। ਜਦੋਂ ਥਰੀਕੇ ਪਿੰਡ ਗਏ ਨਾ ਜੀ, ਤੇ ਉਹਦਾ ਸੰਸਕਾਰ ਕਰਕੇ ਲੋਕ ਮੁੜ ਰਹੇ ਸੀ, ਤੇ ਕਈਆਂ ਨੂੰ ਮੈਂ ਬਖਸ਼ੀਸ਼ ਸਿੰਘ ਜੀ ਇਹ ਗੱਲ ਕਹਿੰਦਿਆਂ ਸੁਣਿਆ, ਕਹਿੰਦੇ ਕੋਈ ਨਹੀਂ ਚੇਤੇ ਰੱਖਦਾ। ਥੋੜੀ ਆਵਾਜ਼ ਅਪ ਕਰੀਂ ਮੇਰੇ ਵੀਰ ਹੁਣ। ਕੋਈ ਨਹੀਂ ਚੇਤੇ ਰੱਖਦਾ, ਭੁੱਲ ਜਾਣਗੇ ਲੋਕ, ਭੋਗ ਤੱਕ ਹੀ ਹੈ। ਫਿਰ ਮੇਰਾ ਮਨ ਬਣਿਆ ਤੇ ਇਹ ਕਵਿਤਾ ਲਿਖਾਈ, ਇਹ ਪ੍ਰੋਗਰਾਮਾਂ ਵਾਸਤੇ ਨਹੀਂ, ਤੁਸੀਂ ਕਿਤੇ ਸੱਚਮੁੱਚ ਹੀ ਨਾ ਉਹਨੂੰ ਭੁੱਲ ਜਾਇਓ। ਮੇਰਾ ਬਹੁਤ ਹੀ ਪਰਮ ਪਿਆਰਾ ਮਿੱਤਰ ਵੀਰ ਮੇਰਾ ਬਿਕਰਮਜੀਤ ਸਿੰਘ ਬੱਸੀ ਵਾਲਾ USA, ਉਹਨੇ ਇੱਕ ਕਵਿਤਾ ਲਿਖੀ, ਚੇਤਾ ਤੇਰਾ ਵੇ। ਸੱਚਮੁੱਚ ਹੀ ਕਿਤੇ ਆਪਾਂ ਉਹਦਾ ਚੇਤਾ ਨਾ ਭੁੱਲ ਜਾਈਏ। ਉਹ ਕਵਿਤਾ ਤੁਹਾਡੇ ਸਨਮੁਖ ਲੱਗਾ ਕਹਿਣ ਬਾਈ ਦੀਪ ਸਿੱਧੂ ਦੀ, ਕਿ ਆਪਾਂ ਚੇਤਾ ਨਾ ਭੁੱਲ ਜਾਈਏ। ਛੋਟੀ ਉਮਰੋਂ ਤੁਰ ਗਿਆ ਦੀਪ ਸਿੰਘਾ, ਕੌਮੀ ਬਾਗ ਦੇ ਖਿੜੇ ਹੋਏ ਫੁੱਲ ਯਾਰਾ। ਘੜੀ ਪਲ ਦਾ ਤੇਰੇ ਨਾਲ ਮੇਲ ਹੋਇਆ ਨਹੀਂ ਹੁੰਦਾ, ਨਹੀਂ ਹੁੰਦਾ ਉਹ ਭੁੱਲ ਯਾਰਾ। ਬੁਝਿਆ ਦੀਪ ਜੋ ਰੋਸ਼ਨੀ ਹੋਈ ਸਰ, ਦੀਵਾ ਆਪਣੇ ਕਰ ਲਿਆ ਗੁੱਲ ਯਾਰਾ। ਹਰ ਅੱਖ ਰੋਈ, ਹਰ ਦਿਲ ਰੋਇਆ, ਹੰਝੂ ਸੁੱਕਦੇ ਨਹੀਂ ਡੁੱਲ੍ਹ ਡੁੱਲ੍ਹ ਯਾਰਾ, ਹੰਝੂ ਸੁੱਕਦੇ ਨਹੀਂ ਡੁੱਲ੍ਹ ਡੁੱਲ੍ਹ ਯਾਰਾ। ਓਏ ਹੰਝੂ ਸੁੱਕਦੇ ਨਹੀਂ ਡੁੱਲ੍ਹ ਡੁੱਲ੍ਹ ਯਾਰਾ।
ਓਏ ਉਮਰ ਲਿਖਾ ਕੇ ਥੋੜ੍ਹੀ ਕੌਮੀ ਛੋੜਾ ਵੇ, ਨਹੀਂ ਭੁੱਲਣਾ, ਨਹੀਂ ਭੁੱਲਣਾ ਚੇਤਾ ਤੇਰਾ ਵੇ, ਨਹੀਂ ਭੁੱਲਣਾ, ਨਹੀਂ ਭੁੱਲਣਾ ਚੇਤਾ ਤੇਰਾ ਵੇ। ਓਏ ਉਮਰ ਲਿਖਾ ਕੇ ਥੋੜ੍ਹੀ ਕੌਮੀ ਛੋੜਾ ਵੇ, ਨਹੀਂ ਭੁੱਲਣਾ, ਨਹੀਂ ਭੁੱਲਣਾ ਚੇਤਾ ਤੇਰਾ ਵੇ, ਨਹੀਂ ਭੁੱਲਣਾ, ਨਹੀਂ ਭੁੱਲਣਾ ਚੇਤਾ ਤੇਰਾ ਵੇ।
ਉਹ ਨੌਜਵਾਨ ਜਗਾ ਕੇ ਧਰਨਾ ਲਾਇਆ ਸੀ, ਇੱਕ ਦੇ ਜ਼ੋਰ ਨਾਲ ਝੰਡਾ ਤੂੰ ਲਹਿਰਾਇਆ ਸੀ।
ਹੋ
ਇੱਕ ਦੇ ਜ਼ੋਰ ਨਾਲ ਝੰਡਾ ਤੂੰ ਲਹਿਰਾਇਆ ਸੀ।
ਹੋ ਡਰਿਆ ਨਾ ਤੂੰ ਕਿਸੇ ਤੋਂ, ਜਿਗਰਾ ਤੇਰਾ ਵੇ। ਨਹੀਂ ਭੁੱਲਣਾ, ਨਹੀਂ ਭੁੱਲਣਾ ਚੇਤਾ ਤੇਰਾ ਵੇ। ਨਹੀਂ ਭੁੱਲਣਾ, ਨਹੀਂ ਭੁੱਲਣਾ ਚੇਤਾ ਤੇਰਾ ਵੇ।
ਉਮਰ ਸੀ ਤੇਰੀ ਛੋਟੀ, ਸੋਚਾਂ ਵੱਡੀਆਂ ਵੇ, ਅੱਜ ਵੀ ਘਰੇ ਉਡੀਕਣ ਖੜੀਆਂ ਗੱਡੀਆਂ ਵੇ।
ਹੋ
ਅੱਜ ਵੀ ਘਰੇ ਉਡੀਕਣ ਖੜੀਆਂ ਗੱਡੀਆਂ ਵੇ।
ਤੇਰੇ ਜਜ਼ਬੇ ਅੱਗੇ ਝੁਕਦਾ ਹੈ ਸਿਰ ਮੇਰਾ ਵੇ। ਨਹੀਂ ਭੁੱਲਣਾ, ਨਹੀਂ ਭੁੱਲਣਾ ਚੇਤਾ ਤੇਰਾ ਵੇ। ਨਹੀਂ ਭੁੱਲਣਾ, ਨਹੀਂ ਭੁੱਲਣਾ ਚੇਤਾ ਤੇਰਾ ਵੇ।
ਉਹ ਜਿਹੜੇ ਤੈਨੂੰ ਕਹਿੰਦੇ ਰਹੇ ਗਦਾਰ ਵੀਰਾ, ਮੈਂ ਅੱਖੀਂ ਵੇਖੇ ਰੋਂਦੇ ਯਾਰੋ ਯਾਰ ਵੀਰਾ।
ਹੋ
ਅੱਖੀਂ ਵੇਖੇ ਰੋਂਦੇ ਯਾਰੋ ਯਾਰ ਵੀਰਾ।
ਹੋ ਕਰਕੇ ਤੁਰ ਗਿਆ ਕੌਮੀ ਬੇੜਾ ਵੇ।
ਨਹੀਂ ਭੁੱਲਣਾ, ਨਹੀਂ ਭੁੱਲਣਾ ਚੇਤਾ ਤੇਰਾ ਵੇ। ਨਹੀਂ ਭੁੱਲਣਾ, ਨਹੀਂ ਭੁੱਲਣਾ ਚੇਤਾ ਤੇਰਾ ਵੇ।
ਹੋ ਗੱਲ ਕੌਮ ਦੀ ਕਰਦਾ ਉੱਠਦਾ ਬਹਿੰਦਾ ਸੀ, ਬਿਨ ਸ਼ਾਸਤਰ ਦੇ ਰਾਜ ਨਾ ਹੁੰਦਾ ਕਹਿੰਦਾ ਸੀ। ਹੋ ਬਿਨ ਸ਼ਾਸਤਰ ਦੇ ਰਾਜ ਨਾ ਹੁੰਦਾ ਕਹਿੰਦਾ ਸੀ।
ਹੋ ਵਿੱਕੀ ਬੱਸੀ ਨੂੰ ਭੁੱਲਦਾ ਨਾ ਤੇਰਾ ਚਿਹਰਾ ਵੇ।
ਨਹੀਂ ਭੁੱਲਣਾ, ਨਹੀਂ ਭੁੱਲਣਾ ਚੇਤਾ ਤੇਰਾ ਵੇ। ਨਹੀਂ ਭੁੱਲਣਾ, ਨਹੀਂ ਭੁੱਲਣਾ ਚੇਤਾ ਤੇਰਾ ਵੇ। ਨਹੀਂ ਭੁੱਲਣਾ, ਨਹੀਂ ਭੁੱਲਣਾ ਚੇਤਾ ਤੇਰਾ ਵੇ।
ਉਹ ਵਿਰਲੇ ਹੁੰਦੇ ਨੇ ਜੋ ਧਰਮ ਲਈ ਲੜਦੇ ਨੇ, ਦੂਜੀ ਵਾਰ ਕੋਈ ਜੰਮਿਆ ਨਾ। ਜੋ ਨੀਹਾਂ ਵਿੱਚ ਖੜਦੇ ਨੇ, ਉਹ ਵਾਰਸ ਬਣ ਜਾਂਦੇ। ਜੋ ਇਤਿਹਾਸ ਨੂੰ ਪੜ੍ਹਦੇ ਨੇ, ਕਮੀਨੇ ਯਾਰ ਜੋ ਹੁੰਦੇ ਨੇ, ਉਹਨਾਂ ਦਾ ਨਾਂ ਨਹੀਂ ਰਹਿੰਦਾ। ਹਰ ਥਾਂ ਸ਼ਹੀਦਾਂ ਦੀ ਜਿੱਥੇ ਫੁੱਲ ਪਏ ਚੜ੍ਹਦੇ ਨੇ।